ਲਓ ਪੁੱਤ, ਆਪਾਂ ਪਾਉਣਾ ਨਿੰਬੂ ਦਾ ਅਚਾਰ। ਤੇ ਨਿੰਬੂ ਤਿੰਨ ਦਿਨਾਂ ਦੇ ਲਏ ਪਏ ਨੇ, ਦੋ ਦਿਨ ਪਾਣੀ 'ਚ ਭਿਉਂਤੇ ਨੇ। ਪਾਣੀ 'ਚ ਭਿਉਂਤੇ ਦਾ ਸੁੱਖ ਇਹ ਹੁੰਦਾ ਕਿ ਉਹ ਇਹ ਵਧੀਆ ਨਿੰਬੂ ਤੇ ਵੱਡੇ ਬਣੇ। ਜਿਹੜੀ ਉੱਪਰਲਾ ਛਿਲਕਾ ਇਹ ਨਰਮ ਹੋ ਗਿਆ ਇਹਦਾ ਵਧੀਆ। ਇਹ ਵਧੀਆ ਜਦੋਂ ਆਪਣਾ ਅਚਾਰ ਬਣ ਗਿਆ, ਇਹ ਬਾਹਲਾ ਕਰੜਾ ਨਹੀਂ ਰਹਿਣਾ, ਇਹ ਬੁਰਕੀ ਨਾਲ ਹੋਰ ਪੋਲਾ ਹੋ ਜਾਊਗਾ। ਤੇ ਜੇ ਆਪਾਂ ਐਂ ਪਾਉਂਦੇ ਹਾਂ ਬਿਨਾਂ ਭਿਉਂਤੇ ਤੋਂ, ਉਹ ਸਖਤ ਰਹਿੰਦਾ, ਉਹ ਪੋਲਾ ਨਹੀਂ ਛੇਤੀ ਹੁੰਦਾ। ਭਿਉਣਾ ਇਹਦਾ ਤਾਂ ਜ਼ਰੂਰੀ ਆ ਦੋ ਦਿਨ, ਤੇ ਸਿਰਕਾ ਨਰਮ ਹੋ ਜਾਂਦਾ, ਪੋਲਾ ਹੋ ਜਾਂਦਾ। ਤੇ ਤਰਸੇਮ ਨੇ ਲੈ ਲਏ ਤੇ ਨਿੰਬੂ, ਮੈਂ ਕਿਹਾ ਭਾਈ ਹੁਣ ਆਪਾਂ ਪਾ ਲੈਂਦੇ ਹਾਂ। ਹੁਣ ਆਪਾਂ ਇਹਨਾਂ ਦੇ ਇਸ ਤਰ੍ਹਾਂ ਚੀਰੇ ਲਾਉਂਦੇ ਹਾਂ, ਦੇਖ ਸਕਦੇ ਤੁਹਾਨੂੰ ਦਿਖਾਉਂਦੇ ਹਾਂ ਲਾ ਕੇ। ਚਾਰ ਚਾਰ ਫਾੜਾ ਕਰੀ ਜਾਵਾਂਗੇ। ਐ ਲਾਤਾ ਇੱਕ ਚੀਰਾ ਤੇ ਇੱਕ ਲਾਤਾ ਇਸ ਤਰ੍ਹਾਂ। ਜਿਹਨੇ ਘੱਟ ਖਾਣਾ ਹੋਊਗਾ ਅਗਲਾ ਅੱਧਾ ਲੈ ਲੂ, ਜਿਹਨੇ ਉਦੋਂ ਘੱਟ ਖਾਣਾ ਹੋਊਗਾ। ਦੇਖੀ ਚਾਰ ਫਾੜੀਆਂ ਹੋ ਗਈਆਂ। ਫਾੜੀ ਤਾਂ ਜੇ ਸੀ ਵੀ ਹੋ ਜਾਣ, ਸੀ ਲੋਟ ਨਹੀਂ ਆਉਂਦਾ, ਮੇਰੇ ਹੱਥ ਤੇ ਕਰਦ ਨਾ ਵੱਜੇ। ਇਹਦੀਆਂ ਆਪਾਂ ਐਂ ਕਰਾਂਗੇ ਪੁੱਤ, ਸਾਰਾ ਮਸਾਲਾ ਤਿਆਰ ਕਰਕੇ ਫਿਰ ਐਂ ਆਪਾਂ ਨੂੰ ਭਰ ਦਾਂਗੇ ਵਿੱਚੋਂ ਵਿੱਚੋਂ ਭਰ ਭਰ ਕੇ ਇਹਨੂੰ ਫਿਰ ਪਾਵਾਂਗੇ, ਤੇ ਫਿਰ ਬਹੁਤ ਚੰਗਾ ਟੇਸਟ ਬਣੂਗਾ ਇਹਦਾ, ਵਧੀਆ ਬਣੂਗਾ। ਇਹ ਕਿਹੜਾ ਖਰਾਬ ਹੁੰਦਾ। ਚੱਲ ਤੇ ਪਿਆ ਰਹੂਗਾ, ਜਿਹਨੇ ਨਿੰਬੂ ਦਾ ਖਾਣਾ ਨਿੰਬੂ ਦਾ ਖਾਊ, ਜਿਹਨੇ ਅੰਬ ਦਾ ਖਾਣਾ ਅੰਬ ਦਾ, ਜਿਹਨੇ ਮਿਰਚ ਦਾ ਖਾਣਾ। ਅਚਾਰ ਔਲਿਆਂ ਦਾ ਵੀ ਪਿਆ ਆਪਣੇ ਲਵੇ ਹੁਣ, ਔਲਿਆਂ ਦਾ ਅਚਾਰ ਖੇਤ ਵੀ ਭੇਜਦੇ ਰਹੇ ਹਾਂ, ਪਿਆ ਹੈਗਾ। ਉਹ ਐਂ ਠੰਡੇ ਹੋਲੇ ਪਾ ਲਏ ਤੇ ਬਸ ਕੱਚੇ, ਕੋਈ ਗਾਲੇ ਨਹੀਂ, ਕੋਈ ਕੁਛ ਤਲੇ ਨਹੀਂ, ਤੇ ਚੰਗੇ ਨੇ ਉਹ, ਵਧੀਆ ਨੇ। ਲੂਣ ਪਾ ਕੇ ਉੱਤੇ ਦੀ ਤੇਲ ਤਰੋ ਤਰੀ ਕਰਦੇ ਉਹਦੇ, ਫਿਰ ਖਰਾਬ ਨਹੀਂ ਹੁੰਦੇ। ਕੋਈ ਉੱਲੀ ਨਹੀਂ ਲੱਗੀ, ਉਹ ਪਿਆ ਤੁਹਾਨੂੰ ਪਿਛਲੇ ਪਾਸੇ ਦਿਖਾਉਂ, ਉਹ ਵੀ ਔਲੇ ਬਹੁਤ ਵਧੀਆ ਨੇ ਖਾਣ ਖਾਤਰ। ਤੇ ਅਚਾਰ ਪਾਉਣ ਦੇ ਅੱਡ ਅੱਡ ਤਰੀਕੇ ਨੇ, ਕਿਸੇ ਦਾ ਕਿਵੇਂ ਹੁੰਦਾ ਪੁੱਤ, ਕਿਸੇ ਦਾ ਕਿਵੇਂ ਹੁੰਦਾ। ਤਰੀਕੇ ਸਾਰੇ ਹੀ ਵਧੀਆ ਨੇ, ਕੋਈ ਕਿਸੇ ਹਿਸਾਬ ਨਾਲ ਪਾਉਂਦਾ, ਕੋਈ ਕਿਸੇ ਹਿਸਾਬ ਨਾਲ ਪਾਉਂਦਾ, ਹਨਾ। ਤੇ ਫਿਰ ਆਪਾਂ ਪਿਛਲੇ ਪੈਸੇ ਪਾ ਦਾਂਗੇ ਇਹਨਾਂ ਨੂੰ, ਚੀਰੇ ਲਾ ਕੇ ਰੱਖ ਲੈਂਦੇ ਹਾਂ। ਮੈਂ ਕਿਹਾ ਜੇ ਕੇਰਾਂ ਮੈਂ ਮੰਜੇ ਤੇ ਡਿੱਗ ਗਈ ਫਿਰ ਲੋਟ ਨਹੀਂ ਆਉਣਾ ਭਾਈ। ਤੇ ਨਿੰਬੂ ਨੂੰ ਚੀਰੇ ਲਾ ਦਾਂ ਕੇਰਾਂ, ਕਿੰਨਾ ਦਿਨ ਹੋ ਗਏ ਲਿਆ ਗਿਆ ਨੂੰ। ਇਹ ਵੀ ਬਾਏ ਤੋਂ ਪੈਣਗੇ, ਅਮਨ ਵੀ ਹੰਬ ਕੇ ਪੈ ਗਈ। ਹੁਣ ਕੰਮ ਨਿਬੜੇ ਨਿਬੜੇ ਨੇ ਉਹਦੇ, ਪੌਣਾ ਇੱਕ ਹੋ ਗਿਆ। ਕੀ ਕਰੇ, ਧੰਦੇ ਹੀ ਵਾਲੇ ਨੇ ਪੁੱਤ, ਹਨਾ। ਝਾੜੂ ਪੋਚਾ, ਸਾਫ ਸਫਾਈਆ, ਕੱਪੜਾ ਲੀੜਾ, ਉਹਦਾ ਲੋਟ ਨਹੀਂ ਆਉਂਦਾ, ਨਾ ਮੇਰਾ ਲੋਟ ਆਵੇ। ਤਰਸੇਮ ਨੂੰ ਤਾਂ ਹਰਦੀ ਕੰਮਾਂ ਦੀ ਆ ਬਾਹਲੀ, ਬਹੁਤ ਜ਼ਿਆਦੇ ਨੇ ਇਹਨੂੰ ਤਾਂ। ਇਹ ਪਵਾਉਂਦਾ ਅੱਜ ਚਾਰ ਬੀੜੀ ਦੇਣੀ ਤੀ ਕਿਸੇ ਦੀ ਭਾਈ, ਉਹਨਾਂ ਦਾ ਵੀ ਪਵਾਉਣਾ ਹੀ ਆ, ਭੈਣ ਭਾਈਆਂ ਦਾ, ਯਾਰਾਂ ਦੋਸਤਾਂ ਦਾ। ਤੇ ਰਲ ਮਿਲ ਕੇ ਕੰਮ ਹੋ ਜਾਂਦਾ, ਇਕੱਲਾ ਕੋਈ ਕੁਛ ਨਹੀਂ ਕਰ ਸਕਦਾ। ਜਦੋਂ ਮੱਕੀਆਂ ਬੀਜਦੇ ਹਾਂ ਆਪਾਂ, ਕਣਕਾਂ ਵੱਢਦੇ ਹਾਂ, ਤੂੜੀ ਕਰਦੇ ਹਾਂ, ਇਕੱਲੇ ਕਰਨ ਵਾਲਾ ਕੋਈ ਕੰਮ ਨਹੀਂ, ਤੇ ਰਲ ਮਿਲ ਕੇ ਧੰਦੇ ਹੁੰਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ ਪੁੱਤ ਆਪਣੀਆਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਤੇ ਇਹ ਗੱਲਾਂ ਬਾਤਾਂ ਚੱਲ ਰਹੀਆਂ ਨੇ ਆਪਣੀਆਂ। ਨਿੰਬੂ ਦਾ ਅਚਾਰ ਪਾ ਦਈਏ, ਕੰਮ ਨਿਬੜ ਜੂ ਆਪਣਾ। ਤੇ ਖੇਤੀ ਪੱਤੀ ਦਾ ਤੁਹਾਨੂੰ ਪਤਾ ਨਿਬੜ ਹੀ ਗਿਆ ਆਪਣਾ, ਅਚਾਰ ਵੀ ਪੈ ਗਿਆ, ਅਚਾਰ ਵਾਲੇ 'ਚ ਜੀਰੀ ਵੀ ਲੱਗ ਗਈ। ਤੇ ਜਿਹੜੀ ਪਹਿਲਾਂ ਲਾਈ ਤੇ ਆਪਾਂ ਜੂਨ ਨੂੰ ਜੀਰੀ, ਉਹ 'ਚ ਤਾਂ ਰੇਹ ਵੀ ਪੂਰਾ ਹੋ ਗਿਆ ਤਰਸੇਮ ਦਾ, ਸਾਰੀ ਜੀਰੀ 'ਚ ਰੇਹ ਪੂਰਾ ਕਰਤਾ, ਰਹਿ ਗਈ ਹੁਣ ਆ ਪਿਛਲੀ ਜੀਰੀ ਰੇਹ ਰੂ ਪੂਰਾ ਕਰਨ ਵਾਲੀ। ਚਲੋ ਇਹ ਵੀ ਇਹ ਵੀ ਹੋ ਜੂਗਾ।
ਕੱਖਾਂ ਦਾ ਗੇੜਾ ਦੇਣਾ ਜੇ। ਬੁੜੀਆਂ ਪੁੱਛ ਕੇ ਕੱਖਾਂ ਦਾ ਗੇੜਾ ਦੇਣਾ।
ਤੇ ਬਾਕੀ ਫਿਰ ਕੱਖਾਂ ਦਾ ਗੇੜਾ ਦੇਣ ਵਾਲਾ ਰਹਿੰਦਾ, ਉਹ ਪੁੱਛ ਕੇ ਬੁੜੀਆਂ ਚਾਹੇ ਬੰਦੇ ਜਿਵੇਂ ਉਹਨੂੰ ਲੋਟ ਲੱਗਿਆ, ਕੱਖਾਂ ਦਾ ਗੇੜਾ ਪੁੱਤ ਦਿੱਤਾ ਜਾਊਗਾ। ਜੇ ਫਸਲ ਦਾ ਆਪਾਂ ਧਿਆਨ ਦੇਵਾਂਗੇ, ਚੰਗੀ ਕਮਾਈ ਕਰਾਂਗੇ ਤਾਂ ਚੰਗਾ ਝਾੜ ਦੇਊਗੀ ਆਪਾਂ ਨੂੰ, ਹਨਾ। ਤੇ ਅੱਜ ਕੱਲ੍ਹ ਅਕਲ ਦੀ ਖੇਤੀ ਆ, ਜ਼ੋਰ ਦੀ ਖੇਤੀ ਨਹੀਂ। ਇੰਨੀਆਂ ਕੁ ਮੇਰੀਆਂ ਗੱਲਾਂ ਬਾਤਾਂ ਨੇ। ਤੇ ਦੇਖਿਓ ਦਿਨ ਭਰ ਬਲੌਕ ਵਧੀਆ ਹੋਊਗਾ। ਮੈਂ ਡਰਦੀ ਡਰਦੀ ਚੀਰਦੀ ਹਾਂ, ਤਿੱਖੀ ਆ ਕਰਦ ਗਾਹਾਂ ਨਾ ਲੰਘ ਜੇ, ਤਾਂ ਦਾਤ ਨਾਲ ਲੋਟ ਆਉਂਦੇ ਸੀ, ਮੈਂ ਮੈਥੋਂ ਦਾਤ ਨਾਲ ਲੋਟ ਨਹੀਂ ਆਉਣਾ, ਮੰਜੇ ਤੇ ਬਹਿ ਕੇ ਚੀਰ। ਤੁਹਾਨੂੰ ਪਤਾ ਹੀ ਆ ਆਪਾਂ ਨੇ ਪਾਉਣਾ ਨਿੰਬੂ ਦਾ ਅਚਾਰ। ਤੇ ਆਪਾਂ ਇਹਨੇ ਨਿੰਬੂ ਕੱਟੇ ਚੀਰੇ ਲਾਏ, ਆ ਪਿਆ ਧੋਤਾ ਗੋਟ। ਤੇ ਥੱਲੇ ਮੈਨੂੰ ਬੈਠਣ ਦਾ ਔਖਾ, ਮੰਜਾ ਖੁੱਲ੍ਹਾ ਗਾ, ਆਪਾਂ ਮੰਜੇ ਤੇ ਬਹਿ ਕੇ ਅਚਾਰ ਪਾਵਾਂਗੇ ਪੁੱਤ। ਤੇ ਇਹੋ ਜਿਹੇ ਕੰਮ ਬੁੜੀਆਂ ਠੇਰੀਆਂ ਦੇ ਹੁੰਦੇ ਨੇ। ਅਮਨ ਵਿਚਾਰੀ ਕੰਮ ਧੰਦੇ ਕਰਦੀ ਫਿਰਦੀ ਹੈ ਤੇ ਨਿੱਕਾ ਮੋਟਾ ਕੰਮ ਉਹਨੂੰ ਮੁੱਕਦਾ ਨਹੀਂ, ਤੋਰੇ ਫੇਰੇ ਵਾਲਾ ਮੈਥੋਂ ਘੱਟ ਹੁੰਦਾ। ਤੇ ਮੈਂ ਮੈਂ ਕਿਹਾ ਨਿੰਬੂ ਚੀਰ ਵੀ ਦਿੱਤੇ ਤੇ ਅਚਾਰ ਵੀ ਪਾ ਦਿੰਦੀ ਆ ਪੁੱਤ ਧੀਏ, ਤੂੰ ਇੱਧਰ ਕਰ ਲੈ, ਹਨਾ। ਜਿੰਨੇ ਜੋਗਰਾ ਹੁੰਦਾ ਬੰਦਾ ਡੱਕਾ ਜ਼ਰੂਰ ਲਾਹੇ, ਕੰਮ ਬਿਨਾਂ ਕਿਸੇ ਦਾ ਕੁਛ ਨਹੀਂ ਬਣਦਾ। ਕੰਮ ਹਰੇਕ ਨੂੰ ਕਰਨਾ ਚਾਹੀਦਾ, ਅੰਗ ਚੱਲਦੇ ਨੇ। ਜੇ ਮੈਂ ਅੱਜੇ ਤੋਂ ਮੰਜੇ ਤੇ ਬਹਿ ਗਈ, ਗੋਡੇ ਪਹਿਲੀ ਦੁਖਦੇ ਨੇ, ਫਿਰ ਜਮੇ ਹੀ ਸਰੀਰ ਖੜ ਜੂ। ਤੇ ਮੈਂ ਤਾਂ ਔਖੀ ਹੋ ਹੋ ਵੀ ਕੰਮ ਕਰਦੀ ਵੀ ਮੈਂ ਰੱਬਾ ਐਂ ਤੁਰਦੀ ਫਿਰਦੀ ਰਹਾਂ। ਗੋਡੇ ਪਵਾਏ ਵਾਲੇ ਵੀ ਸੌਖੇ ਨਹੀਂ, ਜਿਹਨੇ ਪਵਾਏ ਨੇ ਉਹ ਵੀ ਬਹੁਤ ਔਖੇ ਨੇ। ਆਹ ਤੀ ਸੁੱਕਾ ਮਸਾਲਾ ਜਿਹੜਾ ਇਹਦੇ ਨਿੰਬੂ ਦੇ ਅਚਾਰ 'ਚ ਪਊਗਾ, ਉਹਨੂੰ ਸਾਡੇ ਪਿੰਡੋਂ ਪੁੱਛ ਕੇ ਲਿਆਂਦਾ ਬਾਣੀ, ਉਹਨੇ ਪੰਜ ਕਿੱਲੋ ਨਿੰਬੂ ਨੇ ਉਹਨੇ ਪਾਈਆ ਦੇਤਾ। ਆਹ ਖੰਡ ਆ ਦੋ ਢਾਈ ਕਿੱਲੋ ਤਾਂ ਹੋਊਗੀ, ਦੋ ਕਿੱਲੋ। ਤੇ ਬਸ ਇਹੀ ਚੀਜ਼ਾਂ ਪੈਣਗੀਆਂ ਇਹ 'ਚ। ਨੂਣ ਤਾਂ ਕਹਿੰਦੇ ਪੈਂਦਾ ਹੀ ਨਹੀਂ ਹੁੰਦਾ। ਮੈਂ ਪਾ ਲਿਆ ਦੋ ਕੁ ਕੜਛੀਆਂ ਖੰਡ ਚਰਾ ਲਿਆ ਥੋੜ੍ਹਾ ਜਿਹਾ, ਨਾ ਖੱਟ ਮਿੱਠਾ ਜਿਹਾ ਹੋ ਜੂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹ 'ਚ ਪਾ ਕੇ ਨਾ ਮਿਕਸ ਕਰ ਲੈਣਾ ਪੁੱਤ। ਦੇਖੋ ਅੱਗੇ ਬੁੜੀਆਂ ਘਰੇ ਕੁੱਟ ਲੈਂਦੀਆਂ, ਹੁਣ ਭਾਈ ਮਿਸਕ ਵੀ ਹੈਗੀ ਆ, ਇੰਨੀ ਤਾਂ ਜਾਨ ਪ੍ਰਾਣ ਹੈ ਨਹੀਂ, ਧੰਦੇ ਬਹੁਤ ਰਹਿੰਦੇ ਨੇ, ਹੈਂ, ਬਹੁਤ ਜ਼ਿਆਦਾ ਕੰਮ ਰਹਿੰਦੇ ਨੇ, ਕੀ ਕਰੀਏ, ਨਾ ਕੰਮਾਂ ਬਿਨਾਂ ਸਰਦਾ ਆਪਾਂ ਨੂੰ। ਤੇ ਬਹੁਤ ਹੀ ਜ਼ਿਆਦਾ ਅੱਜ ਤਰਸੇਮ ਨੂੰ ਕੱਲ੍ਹ ਬੁਖਾਰ ਬਹੁਤ ਜ਼ਿਆਦਾ ਚੜ੍ਹਿਆ ਸੀ, ਅੱਜ ਹੋ ਪਿਆ ਕਹਿੰਦਾ ਮੇਰੇ ਲੱਤਾਂ ਬਾਹਾਂ ਦੁਖਦੀਆਂ ਨੇ। ਕਿਸੇ ਦੀ ਬੀੜੀ ਦੇਣੀ ਸੀ ਅਚਾਰ ਦੀ, ਉਹ ਗਿਆ ਦਿਹਾੜੀਆ ਬੀੜੀ ਲਹਾਉਣ, ਅੱਧਾ ਕੁ ਜੋ ਤਾਪ ਗਿਆ ਵਿਚਾਰਾ, ਫਿਰ ਉਹ ਮੁੰਡਾ ਸੱਦਿਆ, ਉਹ ਪਿਆ ਗਾ। ਹੁਣ ਤੜਕੇ ਮੈਂ ਕਿਹਾ ਭਾਈ ਟੈਸਟ ਕਰਾ ਲਈ, ਹੋਰ ਨਾ ਕੋਈ ਬੁਖਾਰ ਬਖੂਰ ਚ ਸਿਲਸਿਲ ਵੱਧ ਘੱਟ ਜਾਣ, ਜ਼ੋਰ ਦਾ ਬੁਖਾਰ ਚੜ੍ਹਿਆ ਸੀ। ਲਓ ਜੀ ਅਕੈਡਮੀ ਚ ਕੰਡਾ ਮਰਵਾ ਲਈ, ਲੰਗੇ ਮਾਰਦੀ ਐ, ਕੱਲਾ ਬੰਦਾ ਪੈਰ ਮੁੱਸ ਗੱਲ ਲੰਗੇ ਮਾਰਦੀ ਐ, ਕੀ ਕਰੀਏ, ਗਰੋਹ ਹੁੰਦਾ ਜਦੋਂ ਵੀ ਹੋ ਜਾਂਦਾ। ਦੇਖੋ ਆਪਾਂ ਚੰਗੀ ਤਰ੍ਹਾਂ ਖੰਡ ਚਰਾ ਲਿਆ ਪੁੱਤ ਮਸਾਲਾ, ਹੈਂ, ਹੁਣ ਆਪਾਂ ਇਹਨੂੰ ਐਂ ਪਾਵਾਂਗੇ ਤੇ ਭਰ ਭਰ ਕੇ ਨਿੰਬੂ। ਮਹਾਰਾਜ ਸੱਚੇ ਪਾਤਸ਼ਾਹ, ਅਚਾਰ ਆਪਣਾ ਵਧੀਆ ਬਣੇ। ਤੇ ਆਹ ਦੇਖੋ, ਪੀੜ੍ਹੀ ਤੇ ਮੈਥੋਂ ਬੈਠਿਆ ਨਹੀਂ ਜਾਂਦਾ ਤੇ ਖੁੱਲੇ ਥਾਂ ਆਰਾਮ ਨਾਲ ਬੈਠੀ ਹਾਂ। ਇਸ ਤਰ੍ਹਾਂ ਕਰਕੇ ਨਾ ਇਹਨੂੰ ਐ ਵਿੱਚ ਭਰਾਂਗੇ ਮਸਾਲਾ। ਵਾਹਿਗੁਰੂ, ਜਿਹੜਾ ਬਚੂਗਾ ਆਪਾਂ ਉੱਤੇ ਪਾ ਦਾਂਗੇ, ਫਿਰ ਉੱਤੇ ਖੰਡ ਭੁੱਕ ਦਿਆਂਗੇ। ਇਹ ਅਚਾਰ ਪਾਉਣ ਦਾ ਤਰੀਕਾ। ਚਾਰ ਚਾਰ ਫਾੜਾਂ ਨੇ, ਜਿਹਨੂੰ ਲੋੜ ਆ ਅਗਲਾ ਦੋ ਤੋੜੂ, ਜਿਹਨੂੰ ਲੋੜ ਆ ਅਗਲਾ ਇੱਕ ਤੋੜੂ, ਠੀਕ ਆ ਨਾ? ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੀ। ਤੇ ਅੰਬ ਉਂਬ ਦਾ ਅਚਾਰ ਆਪਾਂ ਖੇਤ ਲੈ ਅੰਬਾਂ ਦਾ ਪਾ ਲਿਆ ਤੇ ਤਰਸੇਮ ਕਹਿੰਦਾ ਮੰਮੀ ਹੋਰ ਪਾ ਲੈ। ਮੈਂ ਭਾਈ ਛੋਟੇ ਜਿਹੇ ਅੰਬ ਲਿਆਈ, ਵੱਡੇ ਤਾਂ ਖਰਾਬ ਹੋ ਜਾਂਦੇ ਨੇ। ਇੱਥੇ ਹੁਣ ਦੋ ਦਿਨ ਹੋ ਗਏ ਵਿਕਣੇ ਨਹੀਂ ਆਏ, ਪਤਾ ਨਹੀਂ ਮੁੱਕ ਮੱਕ ਗਏ ਅੰਬ। ਮੈਂ ਪੰਜ ਕਿੱਲੋ ਪਾ ਦੂੰਗੀ। ਕਿਉਂ ਇਸ ਕਰਕੇ ਆ ਪੁੱਤ, ਆਪਣੇ ਖੇਤ ਬੰਨੇ ਵੱਧ ਜਾਂਦਾ ਕਿਉਂ ਰੋਟੀ ਪਾਣੀ ਦਿਹਾੜੀਏ ਜਦੋਂ ਜਾਂਦੇ ਨੇ, ਫਿਰ ਕਿੱਲੋ ਕਿੱਲੋ ਚਾਰ ਰੋਜ਼ ਵਾਂਗੂ ਲੱਗ ਜਾਂਦਾ। ਜੀਰੀ ਚ ਇੱਕ ਡੱਬਾ ਰੋਜ਼ ਲੱਗ ਜਾਂਦਾ ਸੀ ਕਿੱਲੋ ਵਾਲਾ। ਪੰਦਰਾਂ ਕਿੱਲੋ ਅੰਬ ਪਾਏ ਤੇ ਮੈਂ ਥੋੜੇ ਜਿਹੇ ਰਹਿ ਗਏ। ਤੇ ਮਿਰਚਾਂ ਪਾ ਲਈਆਂ ਤੇ ਕੁਛ ਅਮਨ ਲਿਆਈ ਤੇ ਪਿੰਡੋਂ ਪਾਈਆਂ ਪਵਾਈਆਂ, ਨਾਲੇ ਪਿੰਡ ਮਿਲਦਾ ਚਾਰ ਮਿਰਚਾਂ ਦਾ ਪਾਇਆ ਪਵਾਇਆ, ਲਾਲ ਮਿਰਚਾਂ ਦਾ, ਉਹ ਖਰਾਬ ਨਹੀਂ ਹੁੰਦਾ। ਸੀਮੇ ਵਾਲੇ ਤੋਂ ਬਹੁਤ ਟੇਸਟੀ ਮਿਰਚਾਂ ਨੇ ਉਹ ਵੀ। ਇਹ ਤੇ ਦੋ ਤਿੰਨੇ ਭੈਣਾਂ ਲਿਆਈਆਂ ਤੀਆਂ ਉੱਥੋਂ। ਤੇਰੇ ਆਏ ਆ ਵੀ ਚਾਰ ਨਾਲ ਇੱਕ ਵੇਲੇ ਦਾਲ ਪਾਣੀ ਹੋਵੇ ਨਾ ਹੋਵੇ ਹਨਾ, ਚਾਰ ਨਾਲ ਰੋਟੀ ਖਾਧੀ ਵੀ ਜਾਂਦੀ ਹੈ। ਗਰਮ ਗਰਮ ਪਰੌਂਠੇ ਲਾ ਲੈ, ਨਾਲ ਚਾਰ ਧਰ ਲੈ, ਨਾਲ ਦਹੀਂ ਹੋਵੇ ਭੋਰਾ, ਤੇ ਦਾਲ ਨੂੰ ਵੱਧ ਕੇ ਹੋ ਜਾਂਦਾ ਫਿਰ। ਤੇ ਘਰ ਦੀ ਰੋਟੀ ਤਾਂ ਚਾਰ ਦਾਲ ਪਾਣੀ ਨਾਲ ਤੋਂ ਬਿਨਾਂ ਚਾਰ ਨਾਲ ਵੀ ਵਧੀਆ ਲੱਗਦੀ ਹੈ, ਤੱਤੇ ਪਰੌਂਠੇ। ਇਸ ਕਰਕੇ ਆਪਾਂ ਦੇ ਐਂ ਪਾਈ ਚੱਲਾਂਗੇ ਇਹ 'ਚ। ਜਿਹੜਾ ਬਚੂਗਾ ਮਸਾਲਾ ਸਾਰਾ ਆਪਾਂ ਇਹਦੇ ਉੱਤੇ ਭੁੱਕ ਦਾਂਗੇ, ਦਿਖਾਵਾਂਗੇ ਤੁਹਾਨੂੰ।
ਮਾੜੀਆਂ ਜਿਹੀਆਂ ਕਣੀਆਂ ਜਿਹੀਆਂ ਸੀ, ਉਹ ਪੈ ਕੇ ਹਟ ਗਈਆਂ।
ਤੇ ਮੱਛਰ ਆ ਅੰਦਰ ਕਮਰਿਆਂ 'ਚ ਵੀ ਮੱਛਰ ਆ, ਮੈਂ ਡੰਗਰ ਪਸ਼ੂਆਂ ਦਾ ਬੁਰਾ ਹਾਲ ਹੈ ਮੱਛਰ ਨਾਲ। ਤੇ ਪਸ਼ੂ ਦੁੱਧ ਵੀ ਘਟ ਗਏ, ਸਭ ਦੇ ਘਟ ਗਏ ਹੋਣਗੇ, ਮੱਛਰ ਲੜਦਾ ਵਿਚਾਰਿਆਂ ਨਾਲ। ਉੱਠ ਉੱਠ ਕੇ ਧੂਈਆਂ ਕਰਦਾ ਰਾਤਾਂ ਨੂੰ, ਹੈਂ, ਤਾਂ ਮਾੜਾ ਜਿਹਾ ਟਿਕਦੀਆਂ ਨੇ।
ਹਵਾ ਚੱਲਦੀ ਹੈ ਜੀ ਬਾਹਰ ਤਾਂ।
ਤੇ ਦਿਨੇ ਬੈਠੀਆਂ ਰਹਿੰਦੀਆਂ ਨੇ, ਸੌਂ ਜਾਂਦੀਆਂ, ਰਾਤ ਨੂੰ ਮੱਛਰ ਨਹੀਂ ਟਿਕਣ ਦਿੰਦਾ। ਜਦੋਂ ਧੂਈ ਦਾ ਧੂੰਆਂ ਹੋ ਜਾਂਦਾ ਫੇਰ ਟਿਕ ਜਾਂਦੀਆਂ ਨੇ। ਨਾਲੇ ਪੱਖਾ ਵੀ ਲੱਗਿਆ ਹੋਇਆ।
ਹੂੰ।
ਮੱਛਰ ਹੈ ਹੀ ਵਾਲਾ, ਪਤਾ ਨਹੀਂ ਕਿਹੋ ਦੰਦੀਆਂ ਵੱਢਦਾ ਆ, ਕਿਣਮਣ ਕਣੀ 'ਚ ਤਾਂ ਬਾਹਲਾ ਹੀ ਹੁੰਦਾ।
ਪਰਸੋਂ ਤਾਂ ਜੀ ਜੋਤ ਕਾ ਏਸੀ ਵੀ ਖੜ ਗਿਆ ਸੀ, ਜੋਤ ਤੇ ਬੀਬੀ ਦਾ।
ਹਾਂ, ਵੱਢਦਾ ਸੀ ਬਈ ਉਹਦੇ।
ਫਿਰ ਕੱਲ ਜੀ ਆਪਣਾ ਬੀਬੀ ਨੇ ਆਹ ਪਾਈ ਜਾਂਦੀ ਹੈਗੀ ਡੱਬੇ 'ਚ ਆਪਣੇ ਨਿੰਬੂ ਦਾ ਅਚਾਰ। ਤੇ ਬਣੇ ਰਹੋ ਬਲੌਗ ਨਾਲ ਜੀ। ਤੇ ਹੁਣ ਤੁਹਾਨੂੰ ਉੱਧਰ ਲੈ ਕੇ ਜਾਂਦੇ ਆ ਮੱਝਾਂ ਕਣੀ। ਤੇ ਬਸ ਬੀਬੀ ਆ ਨਿੰਬੂ ਭਰੀ ਜਾਂਦੀ ਹੈਗੀ। ਬੀਬੀ ਜੀ, ਕਿਹੜਾ ਕਿਹੜਾ ਮਸਾਲਾ ਮਿਕਸ ਕੀਤਾ ਹੋਇਆ ਹੈਗਾ?
ਇਹ ਬਣਿਆ ਬਣਾਇਆ ਹੀ ਮਿਲਦਾ ਪੁੱਤ ਦੁਕਾਨ ਤੋਂ।
ਇਹ ਜੀ ਬਣਿਆ ਬਣਾਇਆ ਮਸਾਲਾ ਮਿਲਦਾ, ਉਹਦੇ ਵਿੱਚ ਖੰਡ ਪਾਈ ਆ। ਮਿੱਠਾ ਨਿੰਬੂ ਦਾ ਅਚਾਰ ਬਹੁਤ ਸਵਾਦ ਬਣਦਾ। ਜਿਹਨੇ ਖਾਣਾ ਜੀ ਆ ਜਾਓ।
ਘਰੇ ਤਾਂ ਖੰਡ ਹੀ ਪਾਈ, ਘਰੇ ਤਾਂ ਖੰਡ ਹੀ ਪਾਈ ਹੈ ਬਣਿਆ। ਇਹ ਬੱਚੇ ਕੁਚੇ ਜਿਹੇ ਨਿੰਬੂ ਤੇ ਜਿਹੜੇ ਇੱਕ ਦੋ ਖਰਾਬ ਤੇ ਆਪਾਂ ਗਾਈ ਨੂੰ ਪਾਤੇ। ਧਾਰਾਂ ਚੋਣ ਦੇ ਤਿਆਰ ਆ। ਬੀਬੀ ਰਾਤ ਵੀ ਕਹਿੰਦੀ ਆ ਮੈਨੂੰ ਚੋਲੋ ਆ ਤੁਸੀਂ। ਵਾਹਿਗੁਰੂ ਨੂੰ ਤੰਦਰੁਸਤੀ ਰੱਖੇ। ਹਾਂ ਪੁੱਤ, ਠੀਕ ਹੈ ਨਾ? ਕੱਟੀ ਬਹੁਤ ਸੁਸਤ ਹੈ ਇਹਦੀ। ਨਹੀਂ ਹੈ ਜਦੋਂ ਭੁੱਖ ਲੱਗਦੀ ਹੈ, ਜਦੋਂ ਕਟਰੂ ਐ ਮਾਰਦਾ ਹੁੰਦਾ ਜਰਮਾ, ਮੌਜ ਨਾਲ ਬੈਠੀ ਰਹਿੰਦੀ ਹੈ। ਤੇ ਆ ਗਿਆ ਮੇਰਾ ਪੋਤਾ, ਧਾਰਾਂ ਚੋਊਗਾ ਹੁਣ।
ਅਸੀਂ ਆਏ ਜੀ ਦਾਦੀ ਪੋਤੀ ਸੈਰ ਕਰਨ। ਚੱਲੀ ਜਾਂਦੀ ਹੈ ਪੂਰੇ ਜ਼ੋਰਾਂ ਨਾਲ ਮੋਟਰ। ਤੇ ਸਬਸਕ੍ਰਾਈਬ ਕਰੋ ਜੀ ਸਾਡਾ ਚੈਨਲ।
ਤੋਮਨ ਕਲੀਆਂ ਨਾਲ ਜੀਰੀ ਤੇ ਦੇਖ ਲੈ ਜੀ ਕਿੰਨੀ ਹਰਿਆਲੀ ਆਈ ਆ ਪੁੱਤ। ਕਾਲੀਆਂ ਕਾਲੀਆਂ ਹੋ ਗਈਆਂ ਪੈਲੀਆਂ ਆਪਣੀਆਂ। ਉਹ ਤੱਕ ਦੇਖੋ।
ਸੌਰੀ ਜੀ, ਮਾਈਂਡ ਨਾ ਕਰਿਓ, ਆਪਣੀ ਮੋਟਰ ਦੀ ਆਵਾਜ਼ ਆਉਂਦੀ ਹੋਊਗੀ ਤੁਹਾਨੂੰ।
ਤੇ ਹਰਿਆਲੀ ਆਉਂਦੀ ਆ, ਚਾਰ ਚੁਫੇਰੇ ਹਰਿਆਲੀ ਆਉਂਦੀ ਆ ਤੇ ਬਹੁਤ ਵਧੀਆ। ਤੇ ਮੀਂਹ ਤਾਂ ਭਾਲਦੀ ਆ ਜੀਰੀ, ਮੀਂਹ ਨਾਲ ਕੋਈ ਵੇਦ ਨਹੀਂ ਲੱਗਦਾ। ਦੇਖੋ ਆ ਗੰਨੇ ਦੀ ਚੋਰੀ ਕਰੀ ਹੋਈ ਤੇ ਕੋਈ ਮੀਂਹ ਨਾਲ ਵੇਦ ਨਹੀਂ ਲੱਗਦਾ। ਸਾਰੀ ਜਿਹੜੀ ਜਿਲਦ ਜਿਹੀ ਹੁੰਦੀ ਆ ਉਹ ਲਹਿ ਜਾਂਦੀ ਆ ਤੇ ਬਹੁਤ ਵਧੀਆ ਹੁੰਦੀ ਆ। ਮਹਾਰਾਜ ਐਂ ਤਰ੍ਹਾਂ ਰੱਖੇ, ਇਸੇ ਤਰ੍ਹਾਂ ਰੱਖੇ, ਤੰਦਰੁਸਤੀ ਰੱਖੇ, ਤਰੱਕੀ ਬਖਸ਼ ਕੇ ਰੱਖੇ ਸਭ ਨੂੰ।
ਵੈਦਰ ਚੈੱਕ ਕਰੋ ਜੀ।
ਤੇ ਮੈਂ ਤਾਂ ਇਹੀ ਕਹੂੰਗੀ ਚੜ੍ਹਦੀ ਕਲਾ ਰੱਖੇ ਵਾਹਿਗੁਰੂ। ਮੋਟਰ ਚੱਲੀ ਜਾਂਦੀ ਆ ਆਪਣੀ। ਤੇ ਮੈਂ ਕਿਹਾ ਜੀ ਨੀਤੂ ਨੂੰ ਕਿਹਾ ਜੇ ਆਪਾਂ ਖੇਤਾਂ ਵੱਲ ਠੰਡੀ ਹਵਾ ਲਿਆਈਏ, ਠੰਡੀ ਹਵਾ, ਠੰਡੀ ਹਵਾ ਕੀ ਤੋੜਦੇ ਮਿਰਚਾਂ ਪੁੱਤ, ਬਹੁਤ ਜੀ ਲੱਗਦਾ ਹਰਿਆਲੀ ਚ ਆ ਕੇ, ਬਹੁਤ ਵਧੀਆ।
ਸੈਰ ਕਰਨ ਆਏ ਆ।
ਮਿਰਚਾਂ ਵੀ ਪਤਾ ਨੀ ਕਿਉਂ ਲੱਗ ਰਹੀਆਂ ਨੇ ਹੋ ਗਈਆਂ। ਲੈ ਪੁੱਤ, ਆਪਾਂ ਤੜਕੇ ਨੂੰ ਤੋੜਦੇ ਹਾਂ ਮਿਰਚਾਂ ਤੇ ਫੇਰ ਚੱਲਦੇ ਹਾਂ ਆਪਾਂ ਘਰ ਨੂੰ ਤੇ ਮਿਲਾਂਗੇ ਫਿਰ ਕੱਲ ਨੂੰ ਕਿਸੇ ਨਵੇਂ ਵਲੋਗ ਨਾਲ।
ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਜੀ।
ਅੱਜ ਦੀ ਵੀਡੀਓ 'ਚ ਪੁੱਤ ਇੰਨਾ ਹੀ।
ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।
ਨਵੇਂ ਵਲੋਗ ਨਾਲ। ਸੋਹਣਾ ਸੋਹਣਾ ਕਮੈਂਟ ਸ਼ੇਅਰ ਜ਼ਰੂਰ ਕਰਨਾ ਪੁੱਤ, ਵੀਡੀਓ ਨੂੰ ਲਾਇਕ ਜ਼ਰੂਰ ਕਰਨਾ।